ਸੋਸ਼ਲ ਮੀਡੀਆ ਯੁੱਗ ਤੇ ਆ ਗਿਆ ਜੀ। ਸੋਸ਼ਲ ਮੀਡੀਆ ਜਿਹੜਾ ਵਾ, ਉਹਦਾ ਫਾਇਦਾ ਵੀ ਬੜਾ ਵਾ ਅਤੇ ਨੁਕਸਾਨ ਵੀ ਬੜਾ ਵਾ ਜੀ। ਸੋ ਲਗਾਤਾਰ ਸੋਸ਼ਲ ਮੀਡੀਆ 'ਤੇ ਜਿਹੜਾ ਵਾ ਜੀ, ਭੋਲੇ ਭਾਲੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ ਜਾ ਰਿਹਾ ਵਾ। ਠੱਗੀ ਦਾ ਜਿਹੜਾ ਵੀ ਬੜੇ ਵੱਡੇ ਪੱਧਰ 'ਤੇ ਅਸੀਂ ਗੱਲ ਕਰੀਏ ਤਾਂ ਸੋਸ਼ਲ ਮੀਡੀਆ 'ਤੇ ਠੱਗੀ ਮਾਰੀ ਜਾ ਰਹੀ ਹੈ ਜੀ। ਸੋ ਤਕਰੀਬਨ ਜਿਹੜਾ ਅਸੀਂ ਦੇਖਦੇ ਹਾਂ, ਗੁਰਦਾਸਪੁਰ 'ਚ ਵੀ ਇੱਦਾਂ ਦੇ ਬਹੁਤ ਜ਼ਿਆਦਾ ਕੇਸ ਹੁੰਦੇ ਨੇ, ਜਿਹਦੇ ਵਿੱਚ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਨੇ ਜੀ। ਬਾਹਰਲੇ ਨੰਬਰਾਂ ਤੋਂ ਕਾਲ ਕਰਦੇ ਨੇ ਔਰ ਭੋਲੇ ਭਾਲੇ ਲੋਕ ਜਿਹੜੇ ਹੁੰਦੇ ਜੀ, ਉਹਨਾਂ ਨੂੰ ਆਪਣਾ ਸ਼ਿਕਾਰ ਬਣਾ ਦਿੰਦੇ ਆ। ਸੋ ਅੱਜ ਸਾਡੇ ਨਾਲ ਨੇ ਜੀ ਪਰਮਜੀਤ ਕੌਰ ਇੰਸਪੈਕਟਰ ਨੇ, ਉਹਨਾਂ ਨਾਲ ਵੀ ਇਹ ਵਾਕਿਆ ਹੋਇਆ ਵਾ ਜੀ। ਠੱਗਾਂ ਵੱਲੋਂ ਜਿਹੜਾ ਵਾ ਉਹਨਾਂ ਨੂੰ ਵੀ ਆਪਣਾ ਸ਼ਿਕਾਰ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਮੈਡਮ ਨੇ ਜਿਹੜਾ ਉਹਨਾਂ ਨਾਲ ਫਾਈਟ ਕੀਤੀ ਆ। ਸੋ ਮੈਡਮ ਨਾਲ ਗੱਲਬਾਤ ਕਰਦੇ, ਉਹਨਾਂ ਨੂੰ ਜਾਣਦੇ ਆ ਵੀ ਕਿਸ ਤਰ੍ਹਾਂ ਇਹ ਸਾਰਾ ਵਾਕਿਆ ਹੋਇਆ ਵਾ। ਮੈਡਮ, ਕਿਸ ਤਰ੍ਹਾਂ ਇਹ ਸਾਰਾ ਵਾਕਿਆ ਜਿਹੜਾ ਵਾਪਰਿਆ ਜੀ?
ਇਹ ਪੰਜ ਵਜੇ ਨਾ ਮੈਂ ਥੋੜ੍ਹਾ ਜਿਹਾ ਲੰਮੇ ਪਈ ਅਤੇ ਮੈਨੂੰ ਨਾ ਫੋਨ ਆਇਆ। ਫੋਨ ਆਇਆ ਅਤੇ ਮੈਂ ਫੋਟੋ ਵੇਖੀ, ਮੇਰੀ ਐਨਕ ਬੜੀ ਦੂਰ ਪਈ ਸੀ। ਮੈਨੂੰ ਕਹਿੰਦਾ ਵੀ ਤੁਹਾਡਾ ਬੇਟਾ ਕਿੱਥੇ ਆ? ਮੈਂ ਕਿਹਾ ਮੇਰਾ ਬੇਟਾ ਤਾਂ ਡਿਊਟੀ 'ਤੇ ਆ।
ਜੀ।
ਅਤੇ ਉਹਨੇ ਮੈਨੂੰ ਨਾਂ ਪੁੱਛ ਲਿਆ। ਮੈਂ ਸੋਚਿਆ ਵੀ ਕਈ ਵਾਰ ਨਾਕੇ 'ਤੇ ਬੱਚਿਆਂ ਦੇ ਹੋ ਜਾਂਦੇ ਆ ਵੀ ਚੱਲ ਕਰ ਲੈਂਦੇ ਆ, ਅਤੇ ਮੈਂ ਕਿਹਾ ਵੀ ਨਹੀਂ, ਉਹ ਤਾਂ ਡਿਊਟੀ 'ਤੇ ਆ। ਅਤੇ ਕਹਿੰਦੇ ਵੀ ਨਹੀਂ, ਉਹ ਨਾ ਕ੍ਰਿਮੀਨਲ ਨਾਲ ਫਸਾ ਫੜਿਆ ਗਿਆ, ਉਹ ਰੇਪ ਕਰਦੇ ਫੜੇ ਗਏ। ਮੈਂ ਮੇਰਾ ਬੇਟਾ ਇੱਦਾਂ ਦਾ ਹੈ ਨਹੀਂ। ਕਹਿੰਦਾ ਹੈ ਨਹੀਂ ਉਹ ਇੱਦਾਂ ਦਾ, ਪਰ ਉਹਨੂੰ ਮੁੰਡਿਆਂ ਦੇ ਨਾਲ ਲਾਇਆ ਗਿਆ। ਕਹਿੰਦਾ ਅਸੀਂ ਉਹ ਮੁੰਡਿਆਂ 'ਤੇ ਤਾਂ ਕੇਸ ਕਰਤੇ ਅਤੇ ਆਹ ਤੁਹਾਨੂੰ ਮੁੰਡੇ ਨੂੰ ਟੋਰਚ ਬੜਾ ਕੀਤਾ। ਉਹਨੇ ਰੋਂਦੇ ਦੀਆਂ ਆਵਾਜ਼ਾਂ ਸੁਣਾਈਆਂ ਮੈਨੂੰ, ਹਾਏ ਮੰਮੀ ਮੈਨੂੰ ਬਚਾ ਲਾ, ਹਾਏ ਮੰਮੀ।
ਹੂੰ।
ਮੈਂ ਘਬਰਾ ਗਈ, ਮੈਂ ਇੰਨੀ ਕੁ ਘਬਰਾ ਗਈ, ਮੇਰੇ ਹੱਥ ਪੈਰ ਕੰਬਣ ਲੱਗ ਗਏ। ਅਤੇ ਫਿਰ ਉਸਨੇ ਕਿਹਾ ਵੀ ਤੁਸੀਂ ਇੱਦਾਂ ਕਰੋ, ਡੇਢ ਲੱਖ ਰੁਪਈਆ ਦਿਓ, ਤੁਹਾਡੇ ਬੇਟੇ ਨੂੰ ਬਾਹਰ ਕੱਢ ਦਿੰਦੇ ਹਾਂ, ਕਿਉਂਕਿ ਇਹ ਹੈ ਨਹੀਂ ਇਹ ਕੇਸ 'ਚ, ਇਹ ਉੱਦਾਂ ਹੀ ਫਸਾਇਆ ਗਿਆ ਮੁੰਡਿਆਂ ਨੇ। ਅਤੇ ਉਸ ਤੋਂ ਬਾਅਦ ਮੈਂ ਕਿਹਾ ਵੀ ਡੇਢ ਲੱਖ ਰੁਪਈਆ ਚਲੋ ਮੈਂ ਇੰਤਜ਼ਾਮ ਕਰਦੀ ਹਾਂ ਕਿਸੇ ਪਾਸੇ, ਉਹ ਕਰਨ ਨਾ ਦੇਵੇ।
ਬਿਲਕੁਲ।
ਫਿਰ ਕਹਿੰਦੇ ਵੀਹ ਹਜ਼ਾਰ ਹੈਗਾ, ਵੀਹ ਹਜ਼ਾਰ ਹੀ ਦੇ ਦਿਓ। ਮੈਂ ਕਿਹਾ ਵੀਹ ਹਜ਼ਾਰ ਵੀ ਨਹੀਂ ਹੈਗਾ, ਵੀ ਮੈਂ ਕਿਹਾ ਤੁਹਾਨੂੰ ਵੀ ਪਤਾ ਵੀ ਤਨਖਾਹਾਂ ਨਹੀਂ ਪਈਆਂ ਹਜੇ, ਕੱਲ੍ਹ ਪੈਣੀਆਂ ਨੇ।
ਜੀ ਜੀ।
ਅਤੇ ਉਸ ਤੋਂ ਬਾਅਦ ਫਿਰ ਮੈਂ ਜਦੋਂ ਚੰਗੀ ਤਰ੍ਹਾਂ ਨੰਬਰ ਦੇਖਿਆ ਵੀ ਇਹ ਤਾਂ ਫਰੋਡ ਆ, ਫਿਰ ਮੇਰੇ ਬੇਟੇ ਨੂੰ ਮੈਂ ਫੋਨ ਕੀਤਾ ਅਤੇ ਉਹ ਕਹਿੰਦਾ ਮੰਮੀ ਮੈਂ ਠੀਕ ਹਾਂ, ਮੈਂ ਠੀ ਠੀਕ ਠਾਕ ਹਾਂ। ਅਤੇ ਇਹਨੇ ਫਿਰ ਮੈਨੂੰ ਉਹ ਹੋ ਗਿਆ ਫਰੋਡ ਆ, ਫਿਰ ਉਹਨੇ ਫੋਨ ਕੱਟਤਾ। ਫੋਨ ਕ
ਨਹੀਂ, ਇਸ ਤੋਂ ਪਹਿਲਾਂ ਤੁਸੀਂ ਕੋਈ ਗੱਡੀ ਲੈ ਕੇ ਪਠਾਨਕੋਟ ਵੀ ਜਾਣ ਦੀ ਤਿਆਰੀ ਕੀਤੀ?
ਹਾਂ, ਅਸੀਂ ਫਿਰ ਨਾ ਮੈਂ ਆਪ ਮੇਰੇ ਬੇਟੇ ਨੂੰ, ਨੀਰਜ ਸ਼ਰਮਾ, ਉਹ ਮੇਰੇ ਬੇਟੇ ਦਾ ਦੋਸਤ ਆ, ਭਰਾ ਹੀ ਆ, ਉਹਨੂੰ ਮੈਂ ਕਿਹਾ ਵੀ ਮੈਂ ਕਿਹਾ ਵੀ ਤੂੰ ਬੇਟਾ ਗੱਡੀ ਲੈ ਕੇ ਆ, ਪੈਸੇ ਵੀ ਲੈ ਕੇ ਆ, ਡੇਢ ਲੱਖ ਰੁਪਈਆ। ਅਤੇ ਉਹ ਡੇਢ ਲੱਖ ਉਹਨੂੰ ਵੀ ਵਿਚਾਰੇ ਨੂੰ ਬੜੀ ਦਬੜੀ ਪੈ ਗਈ, ਉਹਨੂੰ ਪਤਾ ਨਾ ਲੱਗੇ ਵੀ ਮੈਂ ਕੀ ਕਰਾਂ ਕੀ। ਸਭ ਨੂੰ ਹੀ ਪੈ ਜਾਂਦੀ ਹੈ ਜਦੋਂ ਇਸ ਤਰ੍ਹਾਂ ਦੀ ਹੋ ਜਾਂਦੀ ਹੈ, ਹਾਲਾਤ ਇੱਦਾਂ ਦੇ ਹੋ ਜਾਂਦੇ।
ਆ ਬਿਲਕੁਲ ਬਿਲਕੁਲ, ਹਾਲਾਤ ਇੱਦਾਂ ਦੇ ਹੋ ਜਾਂਦੇ ਆ।
ਉਸ ਤੋਂ ਬਾਅਦ ਵੀ ਉਹਨੇ ਉਹ ਪੈਸੇ ਲੈ ਕੇ ਆਇਆ, ਕਹਿੰਦਾ ਆਂਟੀ ਚਲੋ ਮੈਨੂੰ ਇੰਨਾ ਨਾ ਪਤਾ ਲੱਗੇ ਵੀ ਮੈਂ ਕੀ ਕਰਾਂ ਕੀ, ਕਦੇ ਮੈਂ ਸਾਹਮਣੇ ਦੇ ਗੇਟ 'ਚ ਜਾਵਾਂ ਆ ਜਾਵਾਂ, ਕਦੇ ਕੁਛ ਕਦੇ ਕੁਛ, ਮੈਂ ਬਸ ਇੰਨੀ ਘਬਰਾ ਗਈ। ਫਿਰ ਅਸੀਂ ਗਏ ਲੈ ਕੇ ਹਜੇ ਤੁਰਨ ਹੀ ਲੱਗੇ ਸੀਗੇ ਗੱਡੀ 'ਤੇ, ਅਤੇ ਉਸ ਤੋਂ ਬਾਅਦ ਉਹਨਾਂ ਦਾ ਫਿਰ ਫੋਨ ਆ ਗਿਆ ਸਾਨੂੰ। ਫਿਰ ਮੈਂ ਸਾਡਾ ਦਿਮਾਗ ਕੀਤਾ ਵੀ ਅਸੀਂ ਆਪਣੇ ਬੇਟੇ ਨੂੰ ਤਾਂ ਫੋਨ ਕਰੀਏ।
ਬਿਲਕੁਲ ਬਿਲਕੁਲ।
ਮੈਂ ਫਿਰ ਕਿਹਾ, ਮੈਂ ਕਿਹਾ ਵੀ ਤੈਨੂੰ ਵੀ ਪਤਾ ਵੀ ਮੈਂ ਵੀ ਇੱਕ ਪੁਲਿਸ 'ਚ ਆ, ਵੀ ਮੈਨੂੰ ਵੀ ਕੋਈ ਥੋੜ੍ਹਾ ਮੌਕਾ ਦਿਓ, ਇੱਦਾਂ ਥੋੜ੍ਹੀ ਗੱਲ ਆ। ਅਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਫੋਨ ਕ ਕੱਟਤਾ, ਕੱਟਿਆ ਨਹੀਂ, ਅਸੀਂ ਕੱਟਤਾ। ਮੇਰੀ ਬੇਟੀ ਹੈ ਉਪਾਸਨਾ, ਇਹਨੇ ਕੱਟਤਾ ਫੋਨ ਕੱਟਤਾ।
ਜੀ ਜੀ।
ਮੁੜ ਕੇ ਫਿਰ ਅਸੀਂ ਚੰਗੀ ਤਰ੍ਹਾਂ ਦੇਖਿਆ ਜਦੋਂ ਦੁਬਾਰਾ, ਅਸੀਂ ਕਿਹਾ ਵੀ ਇਹ ਤਾਂ ਫਰੋਡ ਆ।
ਹੂੰ।
ਫਿਰ ਉਹਨੇ ਫੋਨ ਕੱਟਤਾ। ਦੇ ਦੇਖੋ ਵੀ ਅੱਜ ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਅਤੇ ਅੱਜ ਸੇਫ ਕੀ ਚੀਜ਼ ਆ? ਬੇਟੀਆਂ ਤਾਂ ਨਹੀਂ ਸੇਫ ਹੈਂ, ਬੇਟੇ ਤਾਂ ਨਹੀਂ ਸੇਫ, ਛੋਟੇ ਬੱਚੇ ਤਾਂ ਨਹੀਂ ਸੇਫ ਹੈਗੇ। ਇਹ ਕੀ ਬਣ ਰਿਹਾ ਦੁਨੀਆ 'ਤੇ?
ਇਹ ਬੜਾ ਔਖਾ ਕੰਮ ਹੋ ਗਿਆ ਅੱਜ ਕੱਲ੍ਹ ਆਪਣਾ।
ਤਾਂ ਤੁਹਾਨੂੰ ਕੀ ਮੈਡਮ ਕਹਿ ਰਿਹਾ ਸੀ ਉਹ ਕਿ ਫੋਨ ਨਾ ਕੱਟਿਓ, ਤੁਸੀਂ ਪਹਿਲਾਂ ਪੈਸੇ ਪਾਓ?
ਹਾਂ ਹਾਂ, ਪਹਿਲਾਂ ਪੈਸੇ ਪਾਓ। ਕਹਿੰਦਾ ਫੋਨ ਨਾ ਫੋਨ ਨਾ ਕੱਟੋ, ਕਹਿੰਦਾ ਤੁਸੀਂ ਆਪਣਾ ਗੂਗਲ ਪੇ ਕਰੋ, ਗੂਗਲ ਔਨ ਕਰੋ ਗੂਗਲ ਪੇ।
ਹੂੰ ਔਨ ਕਰੋ।
ਮੈਂ ਮੇਰੇ ਗੂਗਲ ਪੇ 'ਚ ਪੈਸੇ ਨਹੀਂ ਹੈਗੇ ਅਤੇ ਮੈਂ ਕਿੱਦਾਂ ਔਨ ਕਰਾਂ? ਅਤੇ ਕਹਿੰਦਾ ਨਹੀਂ, ਗੂਗਲ ਪੇ ਔਨ ਕਰੋ। ਅਤੇ ਮੇਰੇ ਕੋਲ ਤਾਂ ਗੱਲ ਵੀ ਨਾ ਹੋਵੇ। ਫਿਰ ਬੇਟੀ ਨੇ ਗੱਲ ਕੀਤੀ, ਕਹਿੰਦੀ ਗੂਗਲ ਪੇ 'ਚ ਪੈਸੇ ਨਹੀਂ ਹੈਗੇ, ਅਸੀਂ ਤੁਹਾਡੇ ਕੋਲ ਨਗਦ ਲੈ ਕੇ ਆ ਰਹੇ ਹਾਂ। ਫਿਰ ਉਸ ਤੋਂ ਬਾਅਦ ਉਹਨਾਂ ਨੇ ਫੋਨ ਕੱਟਤਾ। ਫੋਨ ਹਾਂ, ਬਾਹਰ ਦਾ ਸੀਗਾ।
ਨੰਬਰ ਨੰਬਰ ਬਾਹਰ ਦਾ ਸੀ ਮੈਡਮ, ਹੈ ਨਾ?
ਜਦੋਂ ਅਸੀਂ ਟਰੇਸ ਕੀਤਾ, ਨੰਬਰ ਸਾਰਾ ਕੀਤਾ, ਉਹ ਪਾਕਿਸਤਾਨ ਦਾ ਨਿਕਲਿਆ।
ਡੀਪੀ ਵੀ ਮੇਰੇ ਹਿਸਾਬ ਨਾਲ ਉੱਪਰ ਜਿਹੜੀ ਲਗਾਈ ਪੁਲਿਸ ਵਾਲੇ ਦੀ ਡੀਪੀ ਸੀ।
ਹਾਂ, ਉੱਪਰ ਪੁਲਿਸ ਵਾਲਿਆਂ ਦੀ ਡਿੱਪੀ ਲਗਾਈ ਹੋਈ ਹੈ।
ਹੂੰ
ਡਿੱਪੀ ਵੀ ਮੈਂ ਤੁਹਾਨੂੰ, ਹਾਂਜੀ ਹਾਂਜੀ, ਇਹ ਕਿੱਥੇ?
ਉਹ ਮਹਾਰਾਸ਼ਟਰ ਪੁਲਿਸ ਦੀ ਲੱਗੀ ਹੈ ਨਾ? ਹੂੰ ਹੂੰ ਮਤਲਬ ਵੀ ਇਹ ਗੁੰਮਰਾਹ ਕਰਨ ਵਾਸਤੇ ਵੀ ਦੇਖੋ ਜੀ, ਪੁਲਿਸ ਅਫਸਰਾਂ ਦੀਆਂ ਡੀਪੀ ਵੀ ਲਗਾ ਦਿੰਦੇ ਨੇ, ਫੋਟੋਆਂ ਵੀ ਲਗਾ ਦਿੰਦੇ ਨੇ।
ਹਾਂ, ਆਹ ਆਹ ਦੇਖੋ, ਇਸ ਤਰ੍ਹਾਂ ਦੀ ਡਿੱਪੀ ਲੱਗੀ ਹੋਈ।
ਹਾਂ, ਅਸੀਂ ਦੇਖੋ ਇਸ ਫੋਟੋ ਦੀ ਪੁਸ਼ਟੀ ਨਹੀਂ ਕਰਦੇ, ਕਿਉਂਕਿ ਕਿਸੇ ਅਫਸਰ ਦੀ ਫੋਟੋ ਵੀ ਹੋ ਸਕਦੀ ਹੈ। ਇਹ ਲੋਕ ਕਰਦੇ ਆ ਕਿ WhatsApp ਤੋਂ ਚੁਰਾ ਲੈਂਦੇ ਆ ਜੀ, ਕਿਸੇ ਅਫਸਰ ਦੀ ਫੋਟੋ ਚੁਰਾ ਕੇ ਤੇ ਉਹਦਾ ਜਿਹੜਾ ਫਾਇਦਾ ਨਜਾਇਜ਼ ਉਠਾਉਂਦੇ ਆ।
ਹਾਂ, ਹੁਣ ਮੇਰੀ ਵੀ ਡਿੱਪੀ ਇੱਕ ਪੁਲਿਸ ਵਾਲੀ ਲੱਗੀ ਹੋਈ ਹੈ, ਸਬ ਇੰਸਪੈਕਟਰ, ਉਹਨਾਂ ਨੇ ਮੇਰੀ ਵੀ ਡਿੱਪੀ ਆਈ ਹੋਣੀ ਉਹਨਾਂ ਨੂੰ, ਹੈ ਨਾ?
ਹਾਂਜੀ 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 ਬਿਲਕੁਲ ਬਿਲਕੁਲ
ਉਹਨਾਂ ਨੂੰ ਆਈ ਹੋਣੀ, ਉਹਨਾਂ ਨੇ ਮੇਰੀ ਵੀ ਯੂਜ ਕਰ ਸਕਦੇ ਹੋ, ਕਿਤੇ ਵੀ ਕਰ ਸਕਦੇ ਆ, ਹੈ ਨਾ?
ਬਿਲਕੁਲ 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 ਜੀ, ਕਿਉਂਕਿ ਦੁਰਵਰਤੋਂ ਕਰਦੇ ਆ ਲੋਕ ਜੀ।
ਅਤੇ ਹਾਂ, ਦੁਰਉਪਯੋਗ ਕਰਦੇ ਆ।
ਹੂੰ
ਮੈਂ ਤਾਂ ਕਹਿੰਦੀ ਹਾਂ ਇਹਨਾਂ ਲੋਕਾਂ ਤੋਂ ਬਚਣਾ ਚਾਹੀਦਾ। ਜੋ ਵੀ ਕੋਈ ਹੈ ਫੋਨ ਇਸ ਤਰ੍ਹਾਂ ਦੇ, ਆਪਣਾ ਦੇਖ ਕੇ ਚੱਕੋ।
ਹੂੰ
ਚਲੋ ਕੋਈ ਗੱਲ ਨਹੀਂ, ਅੱਜ ਤਾਂ ਮੈਂ ਤਾਂ ਥੋੜ੍ਹਾ ਜਿਹਾ ਵ ਵਰਤ ਵੀ, ਸਾਰੇ ਕਈ ਆਪਣੇ ਵਰਗੇ ਨਹੀਂ ਹੁੰਦੇ, ਹੈ ਨਾ?
ਬਿਲਕੁਲ ਜੀ ਬਿਲਕੁਲ।
ਸਾਰੇ ਕੋਈ ਇੱਦਾਂ ਦੇ ਨਹੀਂ ਹੁੰਦੇ।
ਨਹੀਂ, ਅਸੀਂ ਦੇਖਿਆ ਮੈਡਮ, ਆਮ ਲੋਕ ਦੇਖਿਆ ਸ਼ਿਕਾਰ ਵੀ ਹੋ ਜਾਂਦੇ ਜੀ, ਪੈਸੇ ਵੀ ਪਾ ਦਿੰਦੇ ਆ। ਇਹ ਪਿਛਲੇ ਦਿਨੀ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਇੱਕ ਲੜਕੇ ਨੇ ਵਿਚਾਰੇ ਨੇ ਪੈਸੇ ਵੀ ਪਾਤੇ ਸੀ ਇਹਨੇ।
ਹਾਂ ਹਾਂ, ਮੈਂ ਵੀ ਪਾ ਹੀ ਦੇਣੇ ਸੀ ਜੇ ਮੈਂ ਚੰਗੀ ਤਰ੍ਹਾਂ ਨਾ ਦੇਖਦੀ।
ਇਹ ਹਾਲਾਤ ਹੋਏ ਦੇ ਆ। ਹੂੰ
ਮੈਂ ਇੰਨੀ ਕੁ ਘਬਰਾ ਗਈ ਸੀ ਨਾ, ਅਤੇ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਜਿੰਨੀ ਮੈਂ ਘਬਰਾ ਗਈ। ਮੇਰਾ ਸਰੀਰ ਹਜੇ ਤੱਕ ਸੈੱਟ ਨਹੀਂ ਹੋ ਰਿਹਾ।
ਹੂੰ
ਅਤੇ ਮੈਂ ਹੁਣ ਫਟਾਫਟ ਫੋਨ ਕੀਤਾ, ਉਹ ਪੈਸੇ ਲੈ ਕੇ ਆਇਆ, ਗੱਡੀ ਲੈ ਕੇ ਆਇਆ ਅਤੇ ਅਸੀਂ ਵੀ ਅਰੇਂਜਮੈਂਟ ਕਰਕੇ ਅਤੇ ਕਰਨਾ। ਆਪਣੇ ਬੱਚੇ ਲਈ ਸਾਰੇ ਹੀ ਕਰਦੇ ਜੀ, ਸਾਰੇ ਹੀ ਕਰਦੇ ਬੱਚੇ, ਕੋਈ ਵੀ ਹੋਵੇ, ਮਾਂ ਬਾਪ ਵੱਧ ਤੋਂ ਵੱਧ ਕਰਦਾ ਵੀ ਮੇਰੇ ਬੱਚੇ ਸੇਫ ਰਹਿਣ।
ਕਰਦਾ ਜੀ ਕਰਦਾ ਬੰਦਾ। ਹੂੰ ਹੂੰ ਇੱਕ ਇੱਕ ਤੇ ਬੱਚਾ ਜੀ ਅੱਜ ਕੱਲ੍ਹ ਹੈ ਨਾ।
ਇੱਕ ਇੱਕ ਬੱਚਾ ਇਹ ਹੈ ਹੀ ਜੇ, ਇੱਕ ਇੱਕ ਬੱਚਾ, ਕਿਸੇ ਦੇ ਇੱਕ ਲੜਕੀ ਹੈ, ਕਿਸੇ ਦੇ ਇੱਕ ਲੜਕਾ, ਸਾਰਿਆਂ ਦੇ ਇੱਕ ਇੱਕ ਸਰਫੇ ਦੇ ਬੱਚੇ ਆ।
ਹਾਂ,
ਅਤੇ ਉਹ ਸਰਫੇ ਦੇ ਬੱਚੇ ਤਾਂ ਫਿਰ ਹੁਣ ਕੀ ਕਰਨਾ ਹੁੰਦਾ?
ਬਿਲਕੁਲ ਜੀ ਬਿਲਕੁਲ।
ਅੱਜ ਕੱਲ੍ਹ ਸਰੀਰਾਂ ਦੇ ਵੀ ਕੋਈ ਪਤਾ ਨਹੀਂ ਹੁੰਦਾ, ਸਰੀਰ ਦਾ ਕੋਈ ਪਤਾ ਹੁੰਦਾ ਕਿੱਥੇ ਕੀ ਬਣ ਜਾਣਾ, ਕੀ ਨਹੀਂ ਬਣ ਜਾਣਾ।
ਹੂੰ ਮੈਂ ਕਿਤੇ ਨਾ ਕਿਤੇ ਮੈਡਮ ਦੇਖਿਆ ਸਰਕਾਰਾਂ ਨੂੰ ਵੀ ਧਿਆਨ ਦੇਣ ਦੀ ਲੋੜ ਹੈ ਇੱਦਾਂ ਦੇ ਜਿਹੜੇ, ਕਿਉਂਕਿ ਅਸੀਂ ਆਮ ਦੇਖ ਰਹੇ ਕੇਸ ਆ ਰਹੇ ਆ ਨਾ, ਇਹਦੇ ਤੋਂ ਖਾਸ ਸਖਤੀ ਦੇਣੀ ਹੋਣੀ ਚਾਹੀਦੀ ਆ।
ਹਾਂ ਹਾਂ, ਮੈਂ ਤਾਂ ਕਹਿੰਦੀ ਹਾਂ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਇਹਨਾਂ ਲੋਕਾਂ ਨੂੰ ਫੜਨਾ ਚਾਹੀਦਾ, ਭਾਵੇਂ ਫਾਂਸੀ ਲਾ ਦੇਣ।
ਹੂੰ
ਇਹਨਾਂ ਲੋਕਾਂ ਨੂੰ ਜ਼ਰੂਰ ਕਰਨਾ ਚਾਹੀਦਾ ਕੁਛ ਨਾ ਕੁਛ, ਇਹਨਾਂ ਦੇ ਬਣਨੀ ਚਾਹੀਦੀ ਹੈ ਗੱਲਬਾਤ, ਜਿਹੜੇ ਇਸ ਤਰ੍ਹਾਂ ਕਰਦੇ ਆ।
ਕਿਉਂਕਿ ਅਸੀਂ ਅਸੀਂ ਦੇਖੀਦਾ ਵਾ ਵੀ ਜੇ ਲਾ ਲਓ ਪਾਕਿਸਤਾਨ ਤੋਂ ਸਾਡੀ ਕਿਤੇ ਕਾਲ ਲੱਗ ਜੇ ਨਾ ਕਿਤੇ, ਤਾਂ ਪੁਲਿਸ ਜਿਹੜੀ ਬਿਪਤਾ ਪਾ ਦੇਗੀ ਜੀ, ਪ੍ਰਸ਼ਾਸਨ ਬਿਪਤਾ ਪਾ ਦੇਗਾ ਵੀ ਕਿਸ ਤਰ੍ਹਾਂ ਕਾਲ ਲੱਗ ਗਈ ਹੈ।
ਹਾਂ,
ਹੈਰਾਨਗੀ ਤੇ ਇਸ ਗੱਲ ਦੀ ਹੈ ਵੀ ਇਹ ਲੋਕ ਕਿੱਦਾਂ ਸਾਨੂੰ ਕਾਲ ਕਰ ਲੈਂਦੇ ਆ ਜੀ, ਸਾਡਾ ਕਿੱਦਾਂ ਸੰਪਰਕ ਕਰ ਲੈਂਦੇ ਨਾ ਮੈਡਮ।
ਕਾਲ ਕਰ ਲੈਂਦੇ ਆ। ਹਾਂ ਹਾਂ, ਇਹ ਵੀ ਹੋ ਸਕਦਾ ਨਾ ਵੀ ਸਾਨੂੰ ਕਿੱਦਾਂ ਕਾਲ ਕਰਦੇ ਆ ਇਹ ਪਾਕਿਸਤਾਨੀ, ਪਰ ਕਈ ਲਿਖਿਆ ਆਇਆ ਸੀ ਉਹ ਤੋਂ ਪਾਕਿਸਤਾਨ ਦੀ ਹੈ।
ਹਾਂ, ਪਰ ਕਿਤੇ ਨਾ ਕਿਤੇ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਆ ਨਾ ਜੀ।
ਹਾਂ, ਸਰਕਾਰ ਦਾ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਆ।
ਹੂੰ
ਇਹ ਸਾ ਸਾਰੇ ਵੀ ਦੇਖੋ, ਮੈਂ ਤਾਂ ਇਹੀ ਕਹਿੰਦੀ ਹਾਂ ਵੀ ਸਾਰੇ ਤਾਂ ਸਰਕਾਰ ਨੂੰ ਵੀ ਧਿਆਨ ਦੇਣ ਦੀ ਲੋੜ ਆ। ਸਾਰੇ ਸਾਰੇ ਆਪੋ ਆਪਣੇ ਸਾਰੇ ਠੀਕ ਰਹਿਣ। ਆਪਾਂ ਆਪਾਂ ਸਾਰੇ ਹਿੰਦੁਸਤਾਨ ਦੇ ਜਿੰਨੇ ਵੀ ਲੋਕ ਹੈ, ਜਿੰਨੇ ਵੀ ਹਿੰਦੂ ਧਰਮ ਦੇ, ਸਿੱਖ ਨੇ, ਜੋ ਵੀ ਹੈਗੇ ਜਿਹੜੇ, ਸਾਰੇ ਆਪਾਂ ਏਕ ਆ।
ਹਾਂ, ਬਿਲਕੁਲ ਜੀ ਬਿਲਕੁਲ।
ਆਪਾਂ ਏਕ ਬਣ ਕੇ ਰਵਾਂਗੇ, ਇਹ ਜਿਹੇ ਲੋਕਾਂ ਦਾ ਅਸੀਂ ਖਤਮਾ ਕਰ ਸਕਦੇ ਹਾਂ, ਖਤਮਾ ਕਰ ਸਕਦੇ।
ਬਿਲਕੁਲ ਬਿਲਕੁਲ, ਕਿਤੇ ਨਾ ਕਿਤੇ ਸਾਨੂੰ ਸਾਨੂੰ ਵੀ ਜਾਗਰੂਕ ਹੋਣ ਦੀ ਲੋੜ ਆ।
ਸਾਨੂੰ ਵੀ ਜਾਗਰਤ ਹੋਣ ਦੀ ਲੋੜ ਆ, ਸਾਰੇ ਇੱਕ ਹੋਈਏ, ਅਸੀਂ ਇੱਕ ਹੋ ਕੇ ਇਹਨਾਂ ਲੋਕਾਂ ਨੂੰ ਕਰੀਏ। ਜਦੋਂ ਸਾਡੇ ਆਪਣੇ ਵਿੱਚੋਂ ਚੋਰ ਨਿਕਲੇ ਨੇ, ਫਿਰ ਕੀ ਕਰ ਸਕਦਾ ਕੋਈ?
ਕੀ ਕਰ ਸਕਦੇ ਹਾਂ?
ਘਰ ਦਾ ਹੀ ਜੇ ਬੰਦਾ ਘਰ ਨੂੰ ਖਾਣ ਲੱਗ ਜੇ ਤੇ ਉਹ ਫਿਰ ਸੇਫ ਨਹੀਂ ਰਹਿ ਰਿਹਾ, ਘਰ ਹੀ ਨਹੀਂ ਸੇਫ ਰਿਹਾ।
ਬਿਲਕੁਲ ਬਿਲਕੁਲ। ਸੋ ਕਿਤੇ ਨਾ ਕਿਤੇ ਵਿਦੇਸ਼ੀ ਨੰਬਰ ਹੈ ਨਾ, ਕੋਸ਼ਿਸ਼ ਕਰਿਆ ਕਰੋ ਵੀ ਵਿਦੇਸ਼ੀ ਨੰਬਰਾਂ ਨੂੰ ਚੁੱਕੋ ਹੀ ਨਾ। ਦੇਖੋ, ਜੇ ਤੁਸੀਂ ਜਾਣਦੇ ਨਹੀਂ ਨੰਬਰ ਨੂੰ, ਅਨਨੋਨ ਨੰਬਰ, ਤੁਸੀਂ ਉਹਨੂੰ ਕਿਉਂ ਚੁੱਕਣਾ ਵਾ ਜੀ? ਜੇ ਤੁਸੀਂ ਚੁੱਕ ਲੈਂਦੇ ਹੋ ਤਾਂ ਫਿਰ ਕਿਤੇ ਨਾ ਕਿਤੇ ਨੁਕਸਾਨ ਵੀ ਹੋ ਜਾਂਦਾ ਜੀ। ਹੁਣ ਮਜਬੂਰੀ ਇਹ ਹੁੰਦੀ ਹੈ ਵੀ ਜਿਸ ਤਰ੍ਹਾਂ ਮੈਡਮ ਨੇ ਦੱਸਿਆ ਕਿ ਮੈਡਮ ਕਹਿੰਦੇ ਕਿ ਮੈਂ ਲੇਟੀ ਹੋਈ ਸੀ, ਜਦੋਂ ਅ, ਬੰਦਾ ਆਰਾਮ ਸੁੱਤਾ ਹੈਗਾ ਬੰਦਾ, ਤਾਂ ਅਚਾਨਕ ਫੋਨ ਆ ਜਾਏ ਤਾਂ ਬੰਦਾ ਚੁੱਕ ਲੈਂਦਾ ਵਾ, ਰਿਸੀਵ ਕਰ ਲੈਂਦਾ।
ਉਹ ਪੁਲਿਸ ਵਾਲੀ ਫੋਟੋ ਆ ਗਈ ਨਾ ਫਿਰ।
ਸੋ ਇਹਨਾਂ ਨੇ ਦੇਖਿਆ ਕਿ ਉੱਤੇ ਪੁਲਿਸ ਵਾਲੀ ਫੋਟੋ ਵਾ, ਆਪ ਹੀ ਇਹ ਖੁਦ ਦੇਖੋ ਇੰਸਪੈਕਟਰ ਨੇ। ਸੋ ਜਦੋਂ ਇਹਨਾਂ ਨੇ ਦੇਖਿਆ ਕਿ ਕਿ ਪੁਲਿਸ ਅਫਸਰ ਦੀ ਫੋਟੋ, ਉਹਦੇ ਨਾਲ ਸੋਚਿਆ ਵੀ ਸਾਡੇ ਮਹਿਕਮੇ ਦਾ ਕੋਈ ਬੰਦਾ ਵਾ, ਤੇ ਉਸ ਹਿਸਾਬ ਨਾਲ ਇਹਨਾਂ ਨੇ ਫੋਨ ਚੁੱਕ ਲਿਆ। ਪਰ ਕਿਤੇ ਨਾ ਕਿਤੇ ਦੇਖੋ, ਇਹਨਾਂ ਨੇ ਤਾਂ ਫਾਈਟ ਕਰ ਲਈ ਹੈ ਜੀ, ਡਰ ਤਾਂ ਇਹ ਵੀ ਗਏ ਬਹੁਤ ਜ਼ਿਆਦਾ, ਪਰ ਮੌਕਾ ਸਾਂਭ ਲਿਆ ਤੇ ਬਚਾਅ ਹੋ ਗਿਆ। ਜੇ ਨਹੀਂ ਹੁੰਦਾ ਤੇ ਅੱਜ ਦੇਖੋ ਇਹਨਾਂ ਦਾ ਡੇਢ ਲੱਖ ਵੀ ਜਾਣਾ ਸੀ ਔਰ ਨੁਕਸਾਨ ਵੀ ਕਿੱਡਾ ਵੱਡਾ ਹੋਣਾ ਸੀ ਜੀ। ਸੋ ਇਹ ਕਿਤੇ ਨਾ ਕਿਤੇ ਅਸੀਂ ਤੁਹਾਡੇ ਨੂੰ ਦਿਖਾਉਣ ਵਾਸਤੇ, ਇਹ ਜਿਹੜੀ ਸਾਡਾ ਮੇਨ ਮਕਸਦ ਜਿਹੜਾ ਨਾ ਅੱਜ ਦੀ ਖਬਰ ਦਾ ਦਿਖਾਉਣ ਦਾ ਇਹੀ ਆ ਵੀ ਤੁਸੀਂ ਲੋਕ ਸਿਆਣੇ ਬਣੋ, ਸਮਝਦਾਰ ਬਣੋ ਔਰ ਇਹਨਾਂ ਜਿਹੜੇ ਇਹ ਸ਼ਰਾਰਤੀ ਅਨਸਰ ਨੇ ਇਹਨਾਂ ਤੋਂ ਬਚੋ, ਕਿਉਂਕਿ ਹਾਲਾਤ ਬੜੇ ਮਾੜੇ ਨੇ। ਸੋ ਕੋਸ਼ਿਸ਼ ਕਰੋ ਵੀ ਇਹਨਾਂ ਤੋਂ ਬਚਾਅ ਰੱਖੋ ਔਰ ਇੱਦਾਂ ਦੇ ਨੰਬਰਾਂ ਨੂੰ ਚੁੱਕੋ ਹੀ ਨਾ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।